sáu, <laughs> ba, <laughs> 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 He's थैंक यू अनु स्पेशल चीफ सेक्रेटरी गवर्नमेंट ऑफ पंजाब एंड देन चीफ सेक्रेटरी ठीक है आप ये चेंज कर दो आप फोटो ले रहे हो तो मैं फोटो ले हूँ। अः uh, मैम अपने आप को बहुत ही खुशकिस्मत समझती हैं तो मैं बहुत बहुत धनवादी हैं कि मेनू ये मौका मिला है ਇਕ ਗੁਰੂ ਗੁਰੂਆਂ ਵੱਲੋਂ ਬਸਾਈ ਹੋਈ ਨਗਰੀ ਹੈ ਤੇ ਇੱਥਾ ਮੈਨੂੰ ਇਸ ਪਵਿੱਤਰ ਸਥਾਨ 'ਤੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ ਮਾਨਯੋਗ ਸੀਐਮ ਸਰ ਦਾ ਮੈਂ ਬਹੁਤ ਸ਼ੁਕਰੀਆ ਕਰਨਾ ਚਾਹੁੰਦੀ ਹਾਂ ਕਿ ਪਹਿਲੀ ਵਾਰੀ ਇੱਕ ਔਰਤ ਅਫਸਰ ਨੂੰ ਅੰਮ੍ਰਿਤਸਰ ਜਿਲ੍ਹਾ ਸੰਬਲ ਨੂੰ ਮਿਲਿਆ ਹੈ ਤੇ ਮੈਂ ਪੰਦੇਹੀ ਨਾਲ ਆਪਣੀ ਡਿਊਟੀ ਨਿਭਾਵਾਂਗੀ ਮੈਂ ਸਾਰੇ ਨਾਗਰਿਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਰਹਾਂ ਮੇਰੀ ਟੀਮ ਪੂਰੀ ਇਸੇ ਹਾਜ਼ਰ ਰਹੇਗੀ ਤੁਸੀਂ ਮੇਰੇ ਨਾਲ ਸਿੱਧਾ ਰਾਤਕਾ ਕਰ ਸਕਦੇ ਹੋ ਇਨ ਫੈਕਟ ਮੈਨੂੰ ਲੱਗਦਾ ਹੈ ਕਿ ਸਾਂਝੇਦਾਰੀ ਨਾਲ ਤੇ ਰਲ ਮਿਲਕੇ ਕੋਈ ਵੀ ਜੋ ਵੀ ਤੁਹਾਡੀ ਦਿੱਕਤਾਂ ਹੈਗੀਆਂ ਜਾਂ ਕੋਈ ਸੁਜੈਸ਼ਨਸ ਹੈਗੇ ਤੁਹਾਡੀ ਕੋਈ ਸੁਝਾਅ ਹੈਗੇ ਜਿਹੜੇ ਤੁਸੀਂ ਦੇਣਾ ਚਾਹੁੰਦੇ ਸਿੱਧੇ ਤੁਸੀਂ ਮੈਨੂੰ ਦੇ ਸਕਦੇ ਹੋ ਐਂਡ ਇਕੱਠੇ ਮਿਲਕੇ ਅਸੀਂ ਜਿਹੜਾ ਇਹ ਪਵਿੱਤਰ ਏਟਾਤੀ ਹੈਗੀ ਹੈ ਮਹਾਨ ਧਰਤੀ ਹੈਗੀ ਹੈ ਜਿੱਥੇ ਸੈਲਾਨੀ ਅੰਤਰਰਾਸ਼ਟਰੀ ਦੇਸ਼ਾਂ ਤੋਂ ਵੀ ਆਉਂਦੇ ਹੈਗੇ ਆ ਉਹਨੂੰ ਜੋ ਵੀ ਡਿਵੈਲਪਮੈਂਟ ਦੀ ਨੀਡਸ ਹੈਗੀਆਂ ਕੁਝ ਪ੍ਰਾਇੋਰਟੀਜ਼ ਹੈਗੀਆਂ ਸਿਟੀਜ਼ਨ ਸਰਵਿਸਿਜ਼ ਖੱਜਲ ਖਵਰੀ ਦੇ ਬਿਨਾਂ ਮਿਲੇ ਅ ਇਨ ਚੀਜ਼ਾਂ ਤੇ ਮੈਂ ਫੋਕਸ ਕਰਾਂਗੀ ਤੇ ਜਿਸ ਤਰੀਕੇ ਨਾਲ ਮੈਨੂੰ ਇੱਕ ਮੌਕਾ ਮਿਲਿਆ ਹੈਗਾ ਬੀਇੰਗ ਅ ਲੇਡੀ ਆਈ ਹੈਵ ਅਟੇਨed ਥਿਸ ਆਨਰ ਬਟ ਇੰਨੀ ਸਾਲਾਂ ਬਾਅਦ ਇੱਕ ਲੇਡੀ ਨੂੰ ਮੌਕਾ ਮਿਲਿਆ ਹੈਗਾ ਮੈਂ ਇਹ ਚਾਹੁੰਦੀ ਹਾਂ ਕਿ ਇਸ ਦੇਸ਼ ਦੇ ਵਿੱਚ ਐਦਾਂ ਦਾ ਇੱਕ ਮਾਹੌਲ ਹੋਵੇ ਜਿਹਦੇ ਵਿੱਚ ਜੋ ਵੀ ਨਾਗਰਿਕ ਦੀ ਆਪਣੀ ਹਿਸਾਬ ਨਾਲ ਉਹਨਾਂ ਦੀ ਬੈਸਟ ਕੈਪੇਬਿਲਿਟੀ ਬੈਸਟ ਕਪੈਸਿਟੀ ਹੈ ਉਹ ਇਸ ਉਸ ਤਰੀਕੇ ਦੀ ਜ਼ਿੰਦਗੀ ਐਕਸੈਸ ਕਰ ਪਾਵੇ ਤੇ ਉਹ ਮਾਹੌਲ ਪੈਦਾ ਕਰਨਾ ਉਹ ਸਾਡਾ ਕੰਮ ਹੈ ਤੇ ਉਹਨਾਂ ਦੇ ਸੁਪਨੇ ਪੂਰੇ ਕਰਨਾ ਉਹਨਾਂ ਦਾ ਕੰਮ ਹੈ ਲੇਕਿਨ ਸੁਪਨਿਆਂ ਨੂੰ ਐਕਸੈਸ ਕਰਨ ਲਈ ਜੋ ਆਪਾਂ ਨੂੰ ਐਜੂਕੇਸ਼ਨ ਹੈਗੀ ਹੈ ਸਕਿੱਲ ਡਿਵੈਲਪਮੈਂਟ ਹੈਗੀ ਹੈ ਹੈਲਥ케ਅਰ ਹੈਗੀ ਹੈ ਇਹ ਚੀਜ਼ਾਂ ਸਾਡੀਆਂ ਪ੍ਰਾਇੋਰਟੀਜ਼ ਰਹਿਣਗੀਆਂ ਸੋ ਤੁਹਾਡੀ ਸ਼ੁਭਕਾਮਨਾਵਾਂ ਨਾਲ ਦੁਆਵਾਂ ਨਾਲ ਜਿਹੜੀ ਮੈਨੂੰ ਸੋਸ਼ਲ ਮੀਡੀਆ ਤੇ ਕਾਫੀ ਆਈਆਂ ਨੇ ਮੈਂ ਤੁਹਾਡੀ ਦਿਨਵਾਦੀ ਹੈਗੀ ਐ ਤੇ ਮੈਂ ਤੰਦੇਹੀ ਨਾਲ ਪੂਰੀ ਤੰਦੇਹੀ ਨਾਲ ਮਿਹਨਤ ਨਾਲ ਇੱਥੇ ਕੰਮ ਕਰਾਂਗੀ ਐਂਡ ਮੈਂ ਇਟ ਚਾਹਨੀ ਹੈ ਜਲਦੀ ਅਸੀਂ ਜਿਹੜਾ ਇੱਕ ਸੋਸ਼ਲ ਮੀਡੀਆ ਹੈਂਡਲ ਵੀ ਰਿਲੀਜ਼ ਕਰਾਂਗੇ ਬਟ ਮੈਂ ਐਕਚੁਅਲੀ ਸਿਟੀਜ਼ਨਸ ਤੋਂ ਸੁਣਨਾ ਚਾਹਨੀ ਕਿ ਉਹ ਉਹਨਾਂ ਦੀ ਕੀ ਪ੍ਰਾਇੋਰਟੀਜ਼ ਨੇ ਉਸ ਤਰੀਕੇ ਨਾਲ ਅਸੀਂ ਅੱਗੇ ਕੰਮ ਕਰਾਂਗੇ ਜੀ ਜਿਦਾ ਪੀਐਮ ਸਰ ਦੇ ਦਿਸ਼ਾ ਨਿਰਦੇਸ਼ ਹੈਗੇ ਹਨ ਹਰ ਥਰਸਡੇ ਨੂੰ ਜਿਹੜਾ ਹੈਗਾ ਸਾਰੇ ਡੀਸੀਸ ਨੂੰ ਦਫ਼ਤਰ ਦੇ ਵਿੱਚ ਬੈਠ ਕੇ ਗੱਲ ਸੁਣੀ ਹੁੰਦੀ ਹੈਗੀ ਤੇ ਪਿਊਸ ਦੇ ਫਰਡੇ ਸਰਕਾਰ ਆਪ ਦੇ ਦੁਆਦ ਦੇ ਜਿਹੜੇ ਕੈਂਪਸ ਹੈਗੇ ਉਹ ਲੋਕਾਂ ਦੇ ਘਰਾਂ ਚ ਜਾ ਕੇ ਲੱਗਦੇ ਨਹੀਂ ਉਹਨਾਂ ਦੇ ਵਿਲੇजेस ਦੇ ਵਿੱਚ ਉਹਨਾਂ ਦੀ વોર્ਡਸ ਦੇ ਵਿੱਚ ਜਿਹੜੇ ਕੈਂਪਸ ਲੱਗਦੇ ਨੇ ਉੱਥੇ ਅਸੀਂ ਪਹੁੰਚ ਕਰਾਂਗੇ ਤੇ ਬਾਕੀ ਮੈਂ ਹਮੇਸ਼ਾ 24 ਘੰਟੇ ਮੈਂ ਤੇ ਮੇਰੀ ਟੀਮ ਤੁਹਾਡੇ ਲਈ ਹਾਜ਼ਰ ਹੈਗੀ ਐ ਮੈਂ ਜਿਸ ਤਰੀਕੇ ਨਾਲ ਕਿਹਾ ਹੈ ਕਿ ਹੋ ਸਕਦਾ ਕੋਈ ਬਹੁਤ ਦੂਰ ਬੈਠਾ ਹੋਵੇ ਕੋਈ ਲਾਈਵ ਮੈਨੂੰ ਕੁਝ ਭੇਜਣਾ ਚਾਹੁੰਦਾ ਹੋਵੇ ਤਾਂ ਤੁਸੀਂ ਮੈਨੂੰ ਮੇਰੇ ਸੋਸ਼ਲ ਮੀਡੀਆ ਹੈਂਡਲਸ 'ਤੇ ਵੀ ਰੀਚ ਆਊਟ ਕਰ ਸਕਦੇ ਹੋ WhatsApp ਰਾਹੀਂ ਵੀ ਰੀਚ ਆਊਟ ਕਰ ਸਕਦੇ ਹੋ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਲਦ ਜਲ ਜੋ ਵੀ ਸਿਚੁਏਸ਼ਨ ਫੀਡਬੈਕ ਸਾਨੂੰ ਮਿਲਦਾ ਹੈ ਕਿ ਤੁਸੀਂ ਕੋਈ ਸ਼ਿਕਾਇਤ ਹੈ ਕੋਈ ਉਹਨਾਂ ਦੀ ਕੰਪਲੇਂਟ ਹੈਗੀਆ ਤੁਹਾਨੂੰ ਪਤਾ ਹੀ ਹੈ ਕਿ ਸੀਐਮ ਵਿੰਡੋ ਵੀ ਇੱਥੇ ਸੈਟਅਪ ਹੋਈ ਹੋਣੀ ਹੈ ਜਿਸ ਤਰੀਕੇ ਨਾਲ ਹਰ ਜ਼ਿਲ੍ਹੇ ਦੇ ਵਿੱਚ ਸੀਐਮ ਵਿੰਡੋ ਸੈਟਅਪ ਹੋਈ ਹੋਈ ਹੈ ਤੁਸੀਂ ਸਿੱਧਾ ਰਾਤਾਂ ਸੀਐਮ ਸਾਹਿਬ ਨਾਲ ਵੀ ਕਰ ਪਾ ਰਹੇ ਹੋ ਸੋ ਮੈਨੂੰ ਲੱਗਦਾ ਹੈ ਕਿ ਐਕਸੈਸਿਬਿਲਟੀ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਮਹਿਸੂਸ ਨਹੀਂ ਹੋਊਗੀ ਇਹ ਮੇਰਾ ਵਾਦਾ ਹੈ ਤੇ ਆਈ ਥਿੰਕ ਇਕੱਠੇ ਮਿਲ ਕੇ ਅਸੀਂ ਬਹੁਤ ਦੂਰ ਤੱਕ ਆਲਰੇਡੀ ਜਿਹੜਾ ਅੰਤਰਰਾਸ਼ਟਰੀ ਮੈਪ ਤੇ ਅਮ੍ਰਿਤਸਰ ਆਇਆ ਹੋਇਆ ਹੈ ਉਹਨੂੰ ਇੱਕ ਰੰਗਲਾ ਪੰਜਾਬ ਦੇ ਮਾਡਲ ਦੇ ਵਿੱਚ ਲੈ ਕੇ ਆ ਸਕਦੇ ਹੈਗੇ